ਕਿੱਦਾਂ ਸਾਰੇ? I hope ਸਾਰੇ ਵਧੀਆ ਹੋਵੋਗੇ। ਤੇ ਅੱਜ ਮੈਂ ਫੇਰ ਕਾਫੀ ਦੇਰ ਬਾਅਦ ਵੀਡੀਓ ਬਣਾਉਣ ਜਾ ਰਿਹਾ ਸੀ, ਤੇ ਬਣਾਉਂਦਾ ਤਾਂ ਵੈਸੇ ਕਾਫੀ ਦੇਰ ਬਾਅਦ ਹੀ ਆ। ਤੇ ਅਸੀਂ ਯਾਤਰਾ ਦੀ ਤਿਆਰੀ ਕਰ ਰਹੇ ਹਾਂ ਅੱਜ। ਤੇ ਪਹਿਲਾਂ ਤਾਂ ਅੱਜ ਪਾਣੀ ਪੂਣੀ ਲਾਉਣਾ ਹੈਗਾ ਸੀ ਪੱਠਿਆਂ ਨੂੰ, ਤੇ ਨਾਲ ਆਣ ਕੇ ਫਿਰ ਘੋਨੇ ਦੇ ਨਾਲ ਆੜ ਊੜ ਖਲਾਈ ਆ। ਇੱਧਰ ਡਿਆ ਘੋਨਾ ਆੜ ਖਾਲਣ, ਵਿਖਾਉਣਾ ਤੁਹਾਨੂੰ ਮੈਂ। ਸ਼ਿਮਲਾ ਲੱਗੀ ਹੋਈਆਂ, ਘੋਨਾ ਹੁਣ ਲਾਉਣ ਲੱਗਾ ਸ਼ਿਮਲਾ ਨੂੰ ਪਾਣੀ। ਤੇ ਇਸ ਤੋਂ ਬਾਅਦ ਅਸੀਂ ਆਪਣਾ ਵੀ ਕੰਮ ਕੁੰਮ ਨਿਬੇੜ ਲਈਏ ਅੱਜ ਜਿਹੜਾ ਵੀ ਨਿਬੇੜਨਾ, ਤੇ ਬਾਅਦ ਵਿੱਚ ਕੱਲ੍ਹ ਨੂੰ ਫਿਰ ਚਾਲਣੇ ਪਾਉਣੇ ਹੈਗੇ ਯਾਤਰਾ ਨੂੰ। ਤੇ ਯਾਤਰਾ ਤੁਹਾਨੂੰ ਪਤਾ ਲੱਗ ਹੀ ਜਾਣਾ ਕਿੱਧਰ ਨੂੰ ਜਾਣਾ, ਆਫਟਰ ਆਲ ਪਤਾ ਹੀ ਹੋਣਾ ਸਾਰਿਆਂ ਨੂੰ। ਤੇ ਘੋਨਾ ਦਿਖਾਉਣਾ ਤੁਹਾਨੂੰ, ਆੜ ਖਾਲਣ ਡਿਆ ਇੱਧਰ। ਇੱਧਰ ਘੋਨਾ ਆੜ ਖਾਲ ਕੇ ਆ ਗਿਆ ਵਾ। ਤੇ ਸ਼ਿਮਲਾ ਵੇਖ ਸਕਦੇ ਤੁਸੀਂ ਇਹਨਾਂ ਦੀ।
ਬਹੱਤਰ ਸੌ ਰੁਪਏ ਕਿਲੋ ਹਾਈਬ੍ਰਿਡ।
ਇਹ ਕਹਿੰਦਾ ਘੋਨਾ ਕਹਿੰਦਾ ਵੈਰਾਈਟੀ ਦੂਜੀ ਹੈ, ਲੇਟ ਵਾਲੀ ਵੈਰਾਈਟੀ ਆ। ਸਫਾਈ ਵੇਖੋ ਘੋਨੇ ਦੀ ਤੁਸੀਂ ਇਹ।
ਇਹ ਮਿਰਚ ਹੁੰਦੀ ਜਿਆਦੀ ਇਹਦੇ ਚ ਘਾਹ 'ਚ।
ਆਹਾ।
ਇਹਨਾਂ ਸੁੰਡੀ ਨਹੀਂ ਪੈਂਦੀ, ਬਿਮਾਰੀ ਨਹੀਂ ਪੈਂਦੀ ਘਾਹ 'ਚ।
ਹੁਣ ਜੀ ਬਾਅਦ ਇੱਥੋਂ ਪਾਣੀ ਪੂਣੀ ਲਾ ਕੇ ਖੇਤਾਂ ਦੇ ਵਿੱਚ, ਤੇ ਫਿਰ ਜਾ ਕੇ ਘਰ ਜੇ ਕਰਨੀ ਥੋੜ੍ਹੀ ਬਹੁਤੀ ਤਿਆਰੀ ਤਿਆਰੀ ਕਰਕੇ ਨਾਲੇ ਮੁੰਡਿਆਂ ਨੂੰ ਸੱਦਦੇ ਆ ਜਿਨ੍ਹਾਂ ਨੇ ਜਾਣਾ, ਤੇ ਮਿਲਦੇ ਤੁਹਾਨੂੰ ਬਾਅਦ ਚ। ਇੱਥੇ ਜੀ ਹੁਣ ਆਣ ਕੇ ਬੈਠੇ ਸੀ ਤੇ ਮੋਟਰਸਾਈਕਲ ਡੇ ਆ ਮਨਾਉਣ ਇੱਧਰ ਸੋਨੂ ਸਿੰਘ
ਸੋਨੂ
ਲਫਾਵੇ ਨੂੰ ਮੋਟਰਸਾਈਕਲ ਲਓ ਵੀ ਸੋਨੂ ਸਿੰਘ
ਉਹ ਨਹੀਂ ਨਹੀਂ ਕਰਮੇ ਉਹ ਸ਼-
ਸੋਨੂ ਨੂੰ ਬੜਾ
ਨੂੰ।
ਕਾਲਾ ਸਾਲੀ ਆਣੇ ਵਾਲੇ
ਮਨਾਇਆ, ਸੋਨੂ ਨਹੀਂ ਮੰਨਿਆ।
ਬਰਫ ਹੈਗੀ ਤੁਹਾਡੇ ਘਰ?
ਸੋਨੂ ਕਹਿੰਦਾ ਮੈਂ ਵੱਡਾ ਹੋ ਜਾਣਾ।
ਸੋਨੂ ਕਹਿੰਦਾ ਮੈਂ ਮੋਟਰਸਾਈਕਲ ਦੇ ਹੀ ਨਹੀਂ ਸਕਦਾ, ਨਹੀਂ ਦੇਣਾ ਮੋਟਰਸਾਈਕਲ
ਓਏ ਨਹੀਂ ਬਰਫ ਯਾਰ ਕੁਝ ਨਹੀਂ ਹੈਗਾ ਅਮਰ, ਤਾਂ ਬਰਫ ਹੈ ਨਹੀਂ ਉਹ ਘਰ ਖੰਡ ਨਾ ਲੈ ਕੇ ਆਈ
ਜਾ ਜਾ ਓਏ, ਜਾਣ ਕੇ ਡਿਆ ਈ, ਜਾਣ ਕੇ ਡਿਆ ਈ।
ਤੇਰੀ ਮੈਂ
ਕਿਉਂ ਅਮਰ ਤੋਂ ਚਾਹ ਨਹੀਂ ਪਿਆਉਂਦੇ
ਸਾਲਾ ਬੜੀ ਕਮਾਈ ਜਾ
ਇਹ ਕੱਟ ਦੇਣਾ।
ਇਹਨੂੰ ਓਏ।
ਐਵੇਂ ਨੂੰ ਚਾਹ ਪਿਆਓ।
ਆਹ ਵੇਖੋ ਸ਼ਕਲ ਵੇਖੋ ਇਹਦੀ, ਇਹਦੀ ਸ਼ਕਲ ਵੇਖੋ, ਸ਼ਕਲ ਵਾ ਹਾਂ ਜਿੱਦਾਂ ਦੀ ਮਰਜ਼ੀ ਹੁਣ।
ਗੁਲਾਬ ਤੇ ਆ ਉਂਗਲ ਆ ਵੇਖਿਓ, ਉਂਗਲਾਂ ਦੇ ਚੌਦਾਂ ਤੁਹਾਨੂੰ ਨਚਾਈ।
ਆਹ ਵੇਖੋ ਸ਼ਕਲ ਵੇਖੋ ਅਮਰੀਕ ਦੀ, ਅਮਰੀਕ ਭਾਈ ਸ਼ਕਲ ਵਿਖਾਇਓ ਉੱਧਰ, ਉਹ ਉੱਧਰ ਮਾੜਾ ਜਿਹਾ।
ਓਏ ਰਹਿਣ ਤੇ, ਜੇ ਤੇਰਾ ਕੰਮ ਕਹਿੰਦਾ ਉਹ ਕਰੋ, ਇਹਨੂੰ ਲੈ ਜਾ ਨਾਲ।
ਅਮਰੀਕ ਭਾਈ ਉੱਧਰ ਸ਼ਕਲ ਵਿਖਾਇਓ ਉੱਧਰ, ਉਹ ਸ਼ਕਲ ਵਿਖਾਇਓ,
ਉਹ ਕੀ ਸ਼ਿਕਾਇਤ ਫੜ ਕੇ ਬੈਠੇ ਆ
ਜਾ ਲਿਆ ਗਿਆ ਤੇਲ ਜਿਹਨੇ ਲਿਆਉਣਾ
ਨੈਸ਼ੀ ਨੇ
ਹੱਸ ਕੇ
ਵਾ ਜੱਜ।
ਨੈਸ਼ੀ ਨੇ ਮੋਟਰਸਾਈਕਲ ਨਹੀਂ ਦੇਣਾ ਤੇ ਫਿਰ
ਹੱਸ ਕੇ ਵਿਖਾਇਓ ਇੱਕ ਮਿੰਟ,
ਯਾਰ। ਇਹਨੂੰ ਕਹਿ ਜਾ ਮੇਰੇ ਲਾਗੋਂ, ਐਵੇਂ ਸਿਰ ਖਾਦਾ, ਅਨਸਟੂਪਿਡ ਗੱਲਾਂ ਗੱਲਾਂ ਕਰੀ ਜਾਂਦਾ।
ਸ਼ਕਲ ਵਿਖਾਇਓ ਉੱਧਰ।
ਲੋ ਜੀ ਹੁਣ ਇੱਧਰ ਸਾਰੇ ਮੋਟਰਸਾਈਕਲ ਤਿਆਰ ਕਰਨ ਡੇ ਆ, ਤੇ ਆਹ ਮੋਟਰਸਾਈਕਲ ਹੋਏ ਤਿਆਰ, ਘੋਨਾ ਡਿਆ ਹਾਰਨ ਲਾਉਣ।
ਆ ਇਹਨੂੰ ਲੈ ਜਾ ਨਾਲ, ਜਾ ਤੇ ਫੜ ਕੇ ਲਿਆ।
ਯਾਰ ਇਹਨੂੰ ਘਲਾ ਦੇ ਨਾਲ ਇਹਨੂੰ ਜਾ ਚੱਲ ਜਾ।
ਤੇ ਬਾਅਦ ਵਿੱਚ ਸਾਰੇ ਮੋਟਰਸਾਈਕਲ ਰੈਡੀ ਰੂਡੀ ਕਰਕੇ ਸ਼ਾਮਾਂ ਨੂੰ ਅਜੇ ਆਪਣਾ ਮੋਟਰਸਾਈਕਲ ਆਉਣਾ ਹੈਗਾ।
ਭੈਣ ਚੋਦ
ਜਾ ਭਵਾਨੀਗੜ੍ਹ
ਤੇ ਫਿਰ ਤੁਹਾਨੂੰ ਮਿਲਦੇ ਮੋਟਰਸਾਈਕਲ ਸਾਰੇ ਰੈਡੀ ਕਰਕੇ, ਤੇ ਕੱਲ
ਉਹ ਦੇ ਨਾਲ ਘੱਲਦੇ ਆ ਉਹਦੇ,
ਜਾ, ਮੈਂ ਨਹੀਂ ਜਾਣਾ, ਜੋ ਤੱਕ
ਫਿਰ ਤੁਰਦੇ ਆ ਯਾਤਰਾ ਨੂੰ,
ਇਹਨੂੰ ਘੱਲਦੇ ਉਹਦੇ ਨਾਲ।
ਜਿਹਦੇ ਰਾਹ ਤੋਂ ਬੋਤਲ ਫੜ ਗੰਜੇ ਵਾਲੀ ਇੱਥੇ ਬੋਤਲ ਫੜ ਨਿੱਕੀ ਬੋਤਲ।
ਤੇ ਆਉਂਦੇ ਬਾਕੀ ਵੀ, ਤੇ ਫਿਰ ਮਿਲਦੇ ਆ।
ਕੀ ਕਰਨਾ ਕੀ ਆ?
ਲਓ ਜੀ ਹੁਣ ਅਸੀਂ ਚੱਲੇ ਆ ਜਿਹੜੀ ਕਿ ਬਟਾਲੇ, ਨਜ਼ਰ ਚੈੱਕਅਪ ਜਿਹਾ ਕਰਾਉਣਾ ਸੀ, ਠੀਕ ਨਹੀਂ ਹੈਗੀ। ਤੇ ਉਧਰ ਡੇ ਆ ਮੁੰਡੇ ਗੱਡੀ ਨੂੰ ਧੱਕਾ ਲਾਉਣ, ਉਹ ਦੇਖ ਸਕਦੇ ਤੁਸੀਂ। ਤੇ ਸਾਰੀ ਟੀਮ ਜਾਣੀ ਹੈਗੀ ਆ ਹੇਮਕੁੰਟ ਸਾਹਿਬ ਨੂੰ, ਤੇ ਸ਼ਾਮਾਂ ਨੂੰ ਮਿਲਦੇ ਆ ਫਿਰ।
ਦਰਸ਼ਿਆਂ ਫਿਰ ਆਪਾਂ ਹੁਣ ਜੀ ਅਸੀਂ ਆਏ ਹੋਏ ਸੀ ਬਟਾਲਾ।
ਅੱਛਾ।
ਤੇ ਗੁਰਪ੍ਰੀਤ ਸਿੰਘ ਜੀ ਨੇ ਨਦਰ ਨੂੰ ਚੁੱਕਿਆ ਹੋਇਆ, ਮਗਰ ਇਹ ਵੀ ਭੁੰਡੀ ਜੀ ਜਾਂਦੀ ਛਾਲਾਂ ਮਾਰ ਮਾਰ ਕੇ ਗੁਰਪ੍ਰੀਤ ਤੋਂ। ਤੇ ਹੁਣ ਇਹ ਕਿੱਥੇ ਆ ਗਿਆ?
ਆ ਤਾਂ ਗਏ ਆ ਭੈਣ ਚੋ, ਉਹਨੂੰ ਬੰਦ ਕਰਨ ਨੂੰ ਡਰ ਲੱਗਦਾ ਈ, ਕਰ ਦਈਏ ਫਿਰ।
ਤੇ ਬਾਅਦ ਤੱਕ ਕਿੰਨੇ ਲਾਉਣੇ ਆ?
ਵੇਖ ਲੈਣੀ ਉਸ ਵੇਲੇ ਸਟਾਰਟ ਕਰਕੇ, ਪਹਿਲਾਂ ਇੱਥੇ ਉੱਚੇ ਜਿਹੇ ਥਾਂ ਤੇ ਲਾ ਕੇ ਵੇਖ ਲੈਣਾ।
ਉਹ ਸਾਲਿਆ ਬੋਲੇਗੀ ਤੇ ਫੇਰ ਹੀ ਉੱਚੇ ਥਾਂ ਤੇ ਲਾਵਾਂਗੇ।
ਤੇ ਚਲੋ ਹੁਣ ਇੱਥੋਂ ਸਮਾਨ ਲੈ ਲਈਏ, ਫਿਰ ਚੱਲਦੇ ਘਰੇ। ਭੁੰਡੀਏ ਨਦਰ, ਕਿੱਥੇ ਆਈ ਸੀ ਤੂੰ? ਕਿੱਥੇ ਆਈ ਸੀ ਤੂੰ? ਕਿੱਥੇ ਆਈ ਸੀ? ਕਿੱਥੇ ਆਈ ਸੀ? ਦਵਾਈ ਲੈਣ ਆਏ ਤੇਰੀ, ਜਿਹੜਾ ਗਲਾ ਖਰਾਬ ਹੈ ਨਾ ਤੇਰਾ। ਚਲੋ ਜੀ, ਹੁਣ ਨਾਲੇ ਤੇ ਪ੍ਰਿਥੀ ਗਿਆ ਉਧਰ ਤੇ ਇਹਦੀ ਦਵਾਈ ਦਵਾਈ ਲੈ ਕੇ ਆਉਂਦੇ ਆ ਤੇ ਫਿਰ ਗੋਪੀ ਜੂਸ ਪਿਉਣ ਲੱਗਾ ਹੈਗਾ।
ਜਾ ਤੂੰ ਜੂਸ ਦੇ ਦੋ ਗਲਾਸ ਲੈ ਕੇ।
ਇਹ ਸਾਡਾ ਵੀਰ ਗੋਪੀ ਦੇ ਅੱਜ ਬੀਮਾ ਬੰਦ ਕਰਾਇਆ, ਇਹਦੇ ਪੈਸੇ ਆਉਣ ਲੱਗੇ ਆ।
ਆਂਦਾ ਤੂੰ ਇਹਦਾ ਕਾਪੀ ਨਹੀਂ ਆਂਦਾ। ਬੰਦ ਉਹਨੇ ਉੱਤੇ ਰੱਖ ਲਈ ਪਾਲਿਸੀ ਕਹਿੰਦੀ।
ਆਂਦਾ ਸੀ ਇਹ ਬਾਰਾਂ ਹਜ਼ਾਰ ਰੁਪਈਆ, ਬਾਰਾਂ ਹਜ਼ਾਰ
ਉਹਦੇ ਕੋਈ ਪਤਾ ਨਹੀਂ,
ਵੀਹ ਫਿਰ ਆਪ ਨੂੰ ਮੂੰਹ ਦੱਸ ਦੇ
ਪਤਾ ਨਹੀਂ।
ਕਿੰਨਾ ਗਿਆ ਉਧਰ?
ਉਹਨੇ ਤੇ ਦੱਸ ਗਿਆ ਨਹੀਂ ਅੱਗੇ।
ਉਹੀ ਬਾਰਾਂ ਹਜ਼ਾਰ ਰੁਪਏ ਗੋਪੀ ਨੂੰ ਆਉਣਾ ਹੈਗਾ ਤੇ ਉਸ ਖੁਸ਼ੀ ਦੇ ਵਿੱਚ
ਬੰਦੇ ਸਿਸਟਮ ਨਹੀਂ ਚੱਲਿਆ, ਉਹਨੇ ਰੱਖ ਲਈ ਮਾਮੂ ਉੱਦਾਂ ਹੀ।
ਤੇ ਸਿਸਟਮ ਚੱਲ ਜੂਗਾ ਹਨਾ।
ਕਹਿੰਦਾ ਫੋਨ ਕਰਾਂਗਾ ਫੇਰ ਆਉਣਾ ਪੈਣਾ। ਮੈਂ ਇੰਨੀ ਗਰਮੀ ਹੈਗੀ, ਉੱਤੋਂ ਤੇ ਆਇਆ ਜਾਂਦਾ।
ਹਨਾ ਕਿਆ ਕਰਦੀ ਭਰਾ ਪਈ।
ਕਹਿੰਦਾ ਉਹਨੂੰ ਘੱਲਣਾ ਜਿਹਨੇ।
ਤੇ ਚਲੋ ਜੀ, ਇਹਦੀ ਦਵਾਈ ਲੈ ਲਈਏ, ਫਿਰ ਤੁਹਾਨੂੰ ਮਿਲਦੇ ਗਲੀ ਜਾ ਕੇ। ਹੁਣ ਲੈ ਆਈ ਆ ਨਦਰ ਦਵਾਈ ਤੇ ਹੁਣ ਅਸੀਂ ਚੱਲਦੇ ਆਂ ਆਪਣਾ ਦੂਜਾ ਸਮਾਨ ਲੈਣ। ਕੀ ਵੇਖਣ ਦੀ ਤਾਂ ਨੂੰ ਹੈਂ? ਗੋਪੀ ਨੇ ਜੂਸ ਪੀਣਾ ਸੀ, ਖਿਲਾਰਦੀ ਗਏ ਜੂਸ ਬਾਹਰ ਤੇ ਜੂਸ ਪਿਆ ਦਈਏ।
ਪਹਿਲਾਂ ਸਮਾਨ ਲੈ ਜਿਹੜਾ ਲੈਣਾ ਲੈਣਾ।
ਆਹੋ, ਸਮਾਨ ਲੈ ਗਈ, ਕਹਿੰਦਾ ਜੂਸ ਪਿਆਉਣਾ ਵਾ, ਪਿਆਉਣਾ ਵਾ ਹੈ ਓਏ ਗੋਪੀ। ਹੁਣ ਨੀ ਬੋਲਣਾ ਇਹਨੇ, ਹੁਣ ਨੀ ਬੋਲਣਾ। ਹੁਣ ਜੇ ਆਣ ਕੇ ਅਸੀਂ ਪੀ ਰਹੇ ਆ ਜੂਸ ਤੇ ਇੱਧਰ ਡਈ ਆ ਨਦਰ ਗਾਣੇ ਬੋਲਣ। ਨਦਰੇ, ਉਹ ਨਦਰ ਗੱਡੀ ਚਲਾਉਣ ਲੱਗੀ ਨਜ਼ਰ ਹੁਣ। ਏ
ਮੁੰਡੇ ਨੂੰ ਪੁੱਛ ਕਿਹੜੀ ਦੁਕਾਨ ਕਿਹੜੀ ਆ।
ਚਲੋ ਚੱਲਦੇ ਆਂ ਫਿਰ। ਲਓ ਜੀ, ਹੁਣ ਵਾਪਸ ਜਾਂਦੇ ਪਏ ਤੇ ਬਹੁਤ ਬਾਰਿਸ਼ ਹੁੰਦੀ ਪਈ ਹੈ, ਗਲੇ ਪੈ ਰਹੇ ਗਲੇ। ਤੇ ਇੱਧਰ ਗੋਪੀ ਨੂੰ ਗਰਮੀ ਬਹੁਤ ਲੱਗਦੀ ਪਈ ਸੀ ਅੱਜ। ਗੋਪੀ, ਤੇਰੀ ਗਰਮੀ ਸੈੱਟ ਹੋਈ ਕਿ ਨਹੀਂ?
ਹੋ ਗਈ, ਹੋ ਗਈ।
ਇੱਧਰ ਬਿੱਲੀ ਬੈਠੀ ਆ, ਸੁੱਤੀ ਉੱਠੀ। ਹੁਣ ਜਾ ਕੇ ਵੇਖਦੇ ਬਾਕੀ ਮੁੰਡਿਆਂ ਦਾ ਕੀ ਮਾਹੌਲ ਚਾਲ ਆ।
ਮੈਂ ਤੈਨੂੰ ਉੱਥੇ ਦੱਸਿਆ ਨਾ ਮੀਂਹ ਪੈ ਜਾਣਾ।
ਤੂੰ ਫਿਰ ਤੂੰ ਫਿਰ ਬਾਬਾ, ਤੂੰ ਨਾਲ ਦਾ ਬਾਬਾ ਗੁਰਪ੍ਰੀਤ ਸਿੰਘ।
ਮੈਂ ਨਾ ਇਹਨੂੰ ਕਹਿੰਦਾ ਬਾਬਿਆਂ ਦਾ ਰੂਪ।
Summer season first vlog.
ਨਜ਼ਰ ਨਜ਼ਰ। ਤੇ ਚਲੋ ਜਾ ਕੇ ਮਿਲਦੇ ਆ।
ਇੱਧਰ ਜ਼ਿਆਦਾ ਹੈ ਨਾ।
ਆ ਸੋਹਣੇ ਵਾਲਾ ਈ, ਬਹੁਤ ਮੀਂਹ ਆ, ਬਹੁਤ ਜ਼ਿਆਦਾ ਮੀਂਹ ਆ, ਬਹੁਤ ਜ਼ਿਆਦਾ ਮੀਂਹ ਆ, ਬਹੁਤ ਜ਼ਿਆਦਾ ਮੀਂਹ ਆ, ਬਹੁਤ ਜ਼ਿਆਦਾ ਮੀਂਹ ਆਉਣ ਡਿਆ ਨਜ਼ਰੇ, ਬੜਾ ਜ਼ਿਆਦਾ ਮੀਂਹ ਆਉਣ ਡਿਆ ਏ।
ਕਿਉਂਕਿ ਇੱਧਰ ਭੈਣ ਹੀਟਰ ਕੇ ਲਾਗੇ ਆ। ਤੇ ਮਾੜਾ ਦੀ ਸੁਣੀ ਗਈ ਆਵਾਜ਼। ਤੂੰ ਆਈ ਨੀ ਪੈਣੀ, ਚੱਲ ਹੁਣ ਪੌਕੀ ਵਗ ਜੇਗੀ ਚੱਲ।
ਇੱਧਰ ਜੀ ਹੁਣ ਅੱਧੀ ਰਾਤ ਹੋ ਗਈ ਆ ਤੇ ਅਜੇ ਅਸੀਂ ਡਏ ਆ ਮੋਟਰਸਾਈਕਲ ਦਾ ਸਕੰਜੇ ਕੱਸਣ,
ਸਾਰੇ ਲੁੱਲ ਪਾਨੇ ਯਾਰ, ਸਾਰਾ ਕੁਝ ਲੁੱਲ ਦੇ।
ਤੇ ਸਾਡੇ ਬਾਕੀ ਸਾਰੇ ਬਾਹਰ ਖਲੋਤੇ ਨੇ। ਨਜ਼ਰ ਸਵੇਰ ਦੀ ਸਾਡੇ ਨਾਲ ਕੰਮ ਕਰਾਉਣ ਡਈ ਆ ਤੇ ਇੱਧਰ ਸਹਿਲ ਹੋਣੀ ਡੇ ਨੇ ਤੇ ਬਾਕੀ ਸਾਰੇ ਬਾਹਰ ਖਲੋਤੇ ਨੇ।
ਕਿੱਧਰੋਂ? ਉਹ ਨਹੀਂ, ਇਧਰੋਂ ਕੱਢਣਾ ਨਾਲ ਖੁੱਲਣਾ। ਤੂੰ ਆ ਚਾਬੀਆਂ ਕੱਢ, ਦੂਜੀਆਂ ਵਿੱਚ ਲਾ।
ਤੇ ਟੀਮ ਸਾਰੀ ਹੁਣ ਵੇਖੋ ਸਵੇਰੇ ਕੀ ਕਰਦੀ ਆ। ਬਟਾਲੇ ਸਾਨੂੰ ਕਾਫੀ ਟਾਈਮ ਲੱਗ ਗਿਆ ਸੀ ਤੇ ਹੁਣ ਇੱਥੇ ਆਣ ਕੇ ਪੈਰ ਦਾ ਕੱਢ ਕੇ ਸਕੰਜਾ ਜਿਹਾ ਬਣਾਉਂਦੇ ਬਾਅਦ ਚੋਂ। ਲੱਗੀ ਆ। ਲਓ ਜੀ, ਹੁਣ ਅਸੀਂ ਅਜੇ ਹੋਏ ਆ ਫ੍ਰੀ, ਤੇ ਫ੍ਰੀ ਹੋਣ ਦਾ ਕਾਰਨ ਇਹ ਆ ਵੀ ਅਜੇ ਨਾਲ ਤਾਂ ਕੋਈ ਸਿਸਟਮ ਸਮਝ ਨਹੀਂ ਆਉਣ ਡਿਆ ਹੈਗਾ ਕੀ ਬਣਦਾ ਕੀ ਨਹੀਂ, ਕਿਤੇ ਨਾ ਹੋ ਜਾਂਦੀ, ਕਿਤੇ ਹਾਂ ਹੋ ਜਾਂਦੀ ਆ। ਤੇ ਇਹ ਹੁਣ ਸਵੇਰੇ ਪਤਾ ਲੱਗੇਗਾ ਤੇ ਤੁਹਾਨੂੰ ਮਿਲਾਂਗੇ ਹੁਣ ਤੁਰਨ ਲੱਗੇ ਅਸੀਂ, ਤੁਰਨ ਦਾ ਵਲੋਗ ਵੀ ਦੱਸਾਂਗੇ। ਬਾਕੀ ਜਿੰਨਾ ਕੁ ਬਣਾ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਤੁਹਾਨੂੰ ਹੁਣ ਯਾਤਰਾ ਤੇ।